ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat Channel ਨਾਲ ਤੇ ਅੱਜ ਅਸੀਂ ਤੁਹਾਨੂੰ ਇੱਕ ਖਾਸ ਥਾਂ ਦਿਖਾਉਂਦੇ ਹਾਂ, ਜਿਨ੍ਹਾਂ ਵੀ ਦਰਸ਼ਕਾਂ ਨੇ ਅਨੁਸ਼ਕਾ ਸ਼ਰਮਾ ਤੇ ਦਿਲਜੀਤ ਦੋਸਾਂਝ, ਜਿਹੜੇ ਕਿ ਅੱਜ ਦੇ ਸਮੇਂ ਵਿੱਚ ਬਹੁਤ ਵੱਡੇ ਕਲਾਕਾਰ ਸਾਡੇ ਪੰਜਾਬੀ ਦੇ ਮੰਨੇ ਪਰਮੰਨੇ ਹਨ, ਉਹਨਾਂ ਦੀ ਫਿਲੌਰੀ ਫਿਲਮ ਦੀ ਸ਼ੂਟਿੰਗ ਇਸ ਦਾਨਗੜ੍ਹ ਪਿੰਡ ਦੇ ਵਿੱਚ ਕਾਫੀ ਸਾਰੇ ਜਿਹੜੇ ਸੀਨ ਸੀ ਉਹਨਾਂ ਨੇ ਇਸ ਥਾਂ ਦੇ ਵਿੱਚੋਂ ਲਏ। ਤੇ ਸਾਹਮਣੇ ਮੈਂ ਸਹਿਲ ਨੂੰ ਕਹੂੰਗਾ ਕਿ ਉਹ ਪਿੱਪਲ ਦਾ ਦਰਖਤ ਦਿਖਾਉਣ ਤੇ ਇਸ ਪਿੱਪਲ ਦੇ ਦਰਖਤ ਉੱਤੇ ਜਿਹੜੀ ਅਨੁਸ਼ਕਾ ਸ਼ਰਮਾ ਕਲਾਕਾਰ ਸੀ, ਉਹਨੇ ਫਾਹਾ ਲੈਣ ਦੀ ਜਿਹੜਾ ਸੀਨ ਸੀਗਾ ਉਹ ਕੀਤਾ ਗਿਆ। ਤੇ ਇਸੇ ਤਰ੍ਹਾਂ ਹੋਰ ਇੱਧਰ ਤੁਸੀਂ ਸਾਹਮਣੇ ਇੱਕ ਜੰਡ ਦਾ ਦਰਖਤ ਦੇਖ ਰਹੇ ਹੋ ਕਿ ਇਹ ਵੀ ਪੰਜਾਬ ਦੇ ਵਿੱਚ ਬਹੁਤ ਥੋੜ੍ਹੇ ਥਾਵੇਂ ਜਿਹੜੇ ਜੰਡ ਨੇ, ਕਰੀਰ ਨੇ ਜਾਂ ਪਿੱਪਲ ਦੇ ਦਰਖਤ ਨੇ, ਉਹ ਬਹੁਤ ਥੋੜ੍ਹੇ ਮਿਲਦੇ ਆ। ਪਰ ਜਿੱਥੇ ਕਿਤੇ ਇਹਨਾਂ ਦਰਖਤਾਂ ਥੱਲੇ ਕੋਈ ਮਟੀਆਂ ਬਣੀਆਂ ਨੇ ਤੇ ਜਾਂ ਇਹਨਾਂ ਨੂੰ ਕੋਈ ਮਾਨਤਾ ਕਰਦੇ ਆ ਲੋਕ, ਉਸ ਥਾਵੇਂ ਤਾਂ ਜਿਹੜੇ ਦਰਖਤ ਆ ਉਹ ਰਹਿ ਗਏ ਤੇ ਨਹੀਂ ਬਹੁਤ ਸਤਿਆਨਾਸ਼ ਕਰ ਰਹੇ ਆ। ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਹੁਣ 3-4 ਸਾਲਾਂ ਤੋਂ, 2020 ਤੋਂ ਲਾ ਕੇ ਖਾਸ ਕਰਕੇ ਮੈਂ ਕਹੂੰਗਾ, ਤੇ ਖਾਸ ਕਰਕੇ ਜਾਣੀ 2020 ਤੋਂ ਜਿਹੜੇ ਪੰਜਾਬ ਦੇ ਵਿੱਚ ਬੜੇ ਸਾਰੇ ਦਰਖਤ ਲਾਏ ਜਾ ਰਹੇ। ਤੇ ਆਹ ਜਿਹੜਾ ਤੁਸੀਂ ਥਾਂ ਹੈਗਾ, ਇਹ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਟਾਹਲੀਆਂ ਖੜ੍ਹੀਆਂ ਨੇ। ਇਹ ਉਸ ਵਕਤ, ਇਹ ਅੱਜ ਤੋਂ 10 ਸਾਲ ਪਹਿਲਾਂ ਇਹ ਹੈ ਨਹੀਂ ਸੀ, ਕਿਉਂਕਿ 2014 ਦੇ ਵਿੱਚ ਉਹ ਜਿਹੜੀ ਫਿਲੌਰੀ ਫਿਲਮ ਹੈ, ਉਹਦੇ ਵਿੱਚ 1918 ਦੀ ਕਹਾਣੀ ਪੇਸ਼ ਕੀਤੀ ਗਈ ਸੀ ਤੇ ਉਸ ਦੌਰਾਨ ਇਸ ਥਾਵੇਂ ਜਿਹੜਾ ਉਹ ਦਿਲਜੀਤ ਦੋਸਾਂਝ ਕਲਾਕਾਰ ਜਾਂ ਉਹਦੇ ਨਾਲ ਜਿਹੜਾ ਇੱਕ ਉਹ ਗੀਤ ਗਾ ਰਹੇ ਹੈ, ਉਹਦਾ ਇੱਥੇ ਸੀਨ ਬੜਾ ਹੀ ਜਾਣੀ ਸੁਬਾਹ ਤੋਂ ਲਾ ਕੇ ਸ਼ਾਮ ਤੱਕ ਬੜੇ ਜੋਸ਼ੋ ਖਰੋਸ਼ ਨਾਲ ਕਲਾਕਾਰਾਂ ਨੇ ਕੀਤਾ। ਤੇ ਮੇਰਾ ਇਸ ਨਾਲ, ਇਹ ਫਿਲਮ ਵਾਲਿਆਂ ਨਾਲ ਜੁੜਨ ਦਾ ਕਾਰਨ ਦਰਸ਼ਕੋ ਇਹ ਬਣਿਆ ਕਿ ਮੇਰੇ ਕੋਲ ਬਹੁਤ ਸਾਰੀਆਂ ਵਿਰਾਸਤੀ ਚੀਜ਼ਾਂ ਸਾਂਭੀਆਂ ਹੋਈਆਂ ਨੇ ਕਿ ਉਹਨਾਂ ਵਿੱਚ ਸਭ ਤੋਂ ਵੱਡੀ ਜਿਹੜੀ ਵਿਰਾਸਤੀ ਚੀਜ਼ ਆ ਉਹ ਗੱਡਾ ਹੈਗਾ। ਗੱਡਾ ਉਹ ਜਿਹੜੇ ਫਿਲਮ ਦੇ ਡਾਇਰੈਕਟਰ ਸੀ, ਉਹਨਾਂ ਨੇ ਕਿਹਾ ਕਿ मैं कहीं कहीं घूमता फिरता था, पर हमको ये गड्ढा जो असली रूप में है वो नहीं कहीं से भी मिला। ਪਰ ਉਹ ਜਦੋਂ ਸਾਡੇ ਘਰੇ ਗਏ ਤਾਂ ਉਹਨਾਂ ਨੂੰ ਗੱਡਾ ਦੇਖ ਕੇ ਬੜੇ ਖੁਸ਼ ਹੋਏ।
ਤੇ ਕਿਉਂਕਿ ਬੜੇ ਸਾਰੇ ਬੱਚਿਆਂ ਨੂੰ ਜਾਂ ਨੌਜਵਾਨਾਂ ਨੂੰ ਅਸੀਂ ਗੱਡੇ ਬਾਰੇ ਵੀ ਨਹੀਂ ਪਤਾ, ਜਾਂ ਉਹਦੇ ਜਿਹੜੇ ਪਹੀਏ ਹੁੰਦੇ ਆ, ਉਹਨਾਂ ਨੂੰ ਉਹ ਲੋਕ ਟਾਇਰ ਹੀ ਕਹੀ ਜਾਂਦੇ ਆ। ਕਿਉਂਕਿ ਜਿਹੜਾ ਉਸ ਫਿਲਮ ਦੇ ਵਿੱਚ ਕਹਾਣੀ ਪੇਸ਼ ਕੀਤੀ ਹੈ, ਉਹ ਫਿਲੌਰ ਦਾ ਜਿਹੜਾ ਸਿੰਗਰ ਸੀਗਾ, ਉਹਦੇ ਜੀਵਨ ਦੇ ਉੱਤੇ ਉਹ ਕਹਾਣੀ ਪੇਸ਼ ਕੀਤੀ ਗਈ। ਤੇ ਇਸ ਦਾਨਗੜ੍ਹ ਪਿੰਡ ਦੇ ਵਿੱਚ ਇਹ ਇੱਕ ਥਾਂ ਹੈ ਜਿੱਥੇ ਅਸੀਂ ਖੜ੍ਹੇ ਹਾਂ। ਤੇ ਇਸੇ ਤਰ੍ਹਾਂ ਇਸ ਪਿੰਡ ਦੇ ਵਿੱਚ ਇੱਕ ਹਵੇਲੀ ਹੈ ਤੇ ਉਹਦੇ ਵੀ ਜਿਹੜੇ ਸੀਨ ਹੈ ਬੜੇ ਉੱਥੇ ਜਾਣੀ ਇਹਨਾਂ ਨੇ ਕੀਤੇ ਕਲਾਕਾਰਾਂ ਨੇ। ਤੇ ਇਸ ਤੋਂ ਲਾਗੇ ਇੱਥੇ ਸਾਡੇ ਜਿਹੜਾ ਕੱਟੂ ਭੱਠਲਾਂ ਜਾਂ ਦਾਨਗੜ੍ਹ ਜਾਂ ਧਨੌਲੇ ਦੇ ਲਾਗੇ ਪੀਰਖਾਨਾ ਹੈਗਾ, ਉੱਥੇ ਵੀ ਸੀਨ ਕੀਤੇ। ਤੇ ਇਸੇ ਤਰ੍ਹਾਂ ਖੇਤਾਂ ਦੇ ਵਿੱਚ ਵੀ ਸੀਨ ਕੀਤੇ। ਜਾਣੀ ਲਗਭਗ ਇੱਕ ਮਹੀਨਾ ਜਿਹੜੀ ਉਹ ਪੂਰੀ ਫਿਲੌਰੀ ਫਿਲਮ ਦੀ ਜਿਹੜੀ ਟੀਮ ਸੀ, ਉਹ ਇਸ ਦਾਨਗੜ੍ਹ ਨਗਰ ਦੇ ਵਿੱਚ ਜਾਂ ਆਸੇ-ਪਾਸੇ ਇਲਾਕੇ ਦੇ ਵਿੱਚ ਘੁੰਮਦੀ ਰਹੀ। ਤੇ ਅੱਜ ਸਾਡਾ ਇਹ ਤੁਹਾਨੂੰ ਇਹ ਛੋਟੀ ਵੀਡੀਓ ਜਿਹੜੀ ਅਸੀਂ Kattu Virasat Channel ਦੁਆਰਾ ਬਣਾ ਰਹੇ ਹਾਂ, ਇਹ ਦਿਖਾਉਣ ਦਾ ਕਾਰਨ ਹੀ ਇਹ ਹੈ ਕਿ ਦੇਖੋ, ਇੰਨੇ 10 ਸਾਲਾਂ ਦੇ ਵਿੱਚ ਕਾਫੀ ਕੁਝ ਉਹ ਜੇ ਤੁਸੀਂ ਉਹ ਸੀਨ ਨੂੰ ਦੇਖੋਗੇ ਜਿਹੜਾ ਉਹ ਇਸ ਥਾਵੇਂ ਬਣਿਆ ਹੋਇਆ, ਤਾਂ ਬਹੁਤ ਕੁਝ ਬਦਲ ਚੁੱਕਿਆ ਹੈ। ਜਿਹੜੀ ਕੁਦਰਤ ਹੈ, ਉਹਦਾ ਇਹ ਨੇਮ ਹੈ ਤਬਦੀਲੀ, ਤੇ ਉਹ ਤਬਦੀਲੀ ਉਹ ਅੱਛੀ ਹੈ ਜਿਹੜੀ ਕਿ ਸਾਡੇ ਵਾਤਾਵਰਨ ਲਈ, ਸਾਡੇ ਲੋਕਾਂ ਲਈ, ਸਾਡੀ ਸਿਹਤ ਲਈ ਅੱਛੀ ਹੋਵੇ। ਤੇ ਉਸ ਗੱਡੇ ਦੇ ਕਰਕੇ ਹੀ ਮੇਰਾ ਉਹਨਾਂ ਨਾਲ ਸੰਪਰਕ ਬਣਿਆ। ਤੇ ਉਹ ਜਿਹੜੀ ਫਿਲਮ ਸੀ, ਉਹ ਇੰਨੀ ਜ਼ਿਆਦਾ ਮਸ਼ਹੂਰ ਨਹੀਂ ਹੋਈ। ਉਹਦਾ ਕਾਰਨ ਮੈਨੂੰ ਬਾਅਦ ਦੇ ਵਿੱਚ ਉਸ ਡਾਇਰੈਕਟਰ ਨੇ, ਜਿਹਦਾ ਨਾਂ ਨਵੀਨ ਸੀਗਾ, ਉਹਨੇ ਪੁੱਛਿਆ ਵੀ ਕਿਆ ਕਾਰਨ ਹੋਇਆ ਬਾਈ ਸਾਹਿਬ? ਤੇ ਮੈਂ ਉਹਨੂੰ ਕਿਹਾ ਵੀ ਇਹਦਾ ਕਾਰਨ ਇਹ ਬਣਿਆ ਕਿ ਜਿਹੜੀ ਤੁਸੀਂ ਅੱਧੀ ਫਿਲਮ ਦੀ ਕਹਾਣੀ ਹੈ, ਉਹ ਤਾਂ ਤੁਸੀਂ 1918 ਦੇ ਸੀਨ ਉਹ ਦਿਖਾਏ, ਜਿਹੜਾ ਕਿ ਬਿਲਕੁਲ ਪੰਜਾਬ ਦਾ ਉਦੋਂ ਸਹੀ ਜਿਹੜਾ ਲੋਕਾਂ ਦਾ ਜੀਵਨ ਸੀਗਾ। ਉਦੋਂ ਬਾਅਦ ਦੀ ਜਿਹੜੀ ਅੱਧੀ ਕਹਾਣੀ ਹੈ ਫਿਲਮ ਦੀ, ਉਹ ਅਨੁਸ਼ਕਾ ਸ਼ਰਮਾ ਤੇ ਦਿਲਜੀਤ ਦੋਸਾਂਝ ਨੂੰ ਉਹਨਾਂ ਨੇ ਮਰੇ ਹੋਏ ਦਿਖਾਉਣ ਕਰਕੇ ਉਹ ਫਿਲਮ ਇੰਨੀ ਮਕਬੂਲ ਨਹੀਂ ਹੋ ਸਕੀ ਤੇ ਜਿਹਦੇ ਕਰਕੇ ਉਹ ਜ਼ਿਆਦਾ ਮਸ਼ਹੂਰ ਨਾ ਹੋ ਸਕੀ। ਪਰ ਜਿਹੜੇ ਸਾਡੇ ਪੰਜਾਬ ਦੇ ਵਿਰਾਸਤ ਨਾਲ ਜੁੜੇ ਹੋਏ ਲੋਕ ਆ ਜਾਂ ਖੇਤਾਂ ਨਾਲ ਜੁੜੇ ਹੋਏ ਲੋਕ ਆ ਜਾਂ ਚੀਜ਼ਾਂ ਨਾਲ ਜੁੜੇ ਹੋਏ ਲੋਕ ਆ, ਉਹਨਾਂ ਨੇ ਉਸ ਫਿਲਮ ਨੂੰ ਬੜੀ ਸ਼ਿੱਦਤ ਨਾਲ ਦੇਖਿਆ ਤੇ ਮੈਨੂੰ ਵੀ ਬੜੀ ਖੁਸ਼ੀ ਹੋਈ ਕਿ ਉਹ ਮੇਰਾ ਉਹਨਾਂ ਨਾਲ ਗੱਡੇ ਰਾਹੀਂ ਸੰਪਰਕ ਹੋਇਆ ਤੇ ਉਹਨਾਂ ਨੇ ਜਿੰਨਾ ਕੁ ਮੈਨੂੰ ਸੇਵਾ ਫਲ ਦਿੱਤਾ, ਮੈਂ ਉਹਦਾ ਇੱਕ ਗੱਡਾ ਹੀ ਹੋਰ ਖਰੀਦਿਆ। ਪਰ ਉਹ ਥੋੜ੍ਹਾ ਕਾਰਨ ਇਹ ਬਣਿਆ ਕਿ ਜਿਹੜੇ ਮੇਰੇ ਗੱਡੇ ਦੇ ਪਹੀਏ ਸੀ, ਓਨੇ ਕਾਮਯਾਬ ਨਹੀਂ ਸੀ। ਤੇ ਉਹ ਜਿਹੜਾ ਤੁਸੀਂ ਫਿਲਮ ਦੇ ਵਿੱਚ ਸੀਨ ਦੇਖਦੇ ਹੋ ਕਿ ਦਿਲਜੀਤ ਦੋਸਾਂਝ ਦੇ ਨਾਲ ਹੋਰ 8-10 ਉਹ ਗੱਡੀਆਂ ਵਾਲਿਆਂ ਦੀਆਂ ਗੱਡੀਆਂ ਜੋੜ ਕੇ ਜਾ ਰਹੇ ਆ, ਤੇ ਉਹਦਾ ਮੈਨੂੰ ਦੁੱਖ ਹੋਇਆ ਕਿ ਅਸੀਂ ਜਿਹੜਾ ਉਹਦੇ ਵਿੱਚ ਗੱਡੇ 'ਚ ਬਲਦ ਜੋੜਿਆ, ਉਹ ਕੈਮਰੇ ਦੀਆਂ ਲਾਈਟਾਂ ਪੈਣ ਕਰਕੇ ਉਹ ਅੱਗੇ ਨਾ ਜਾ ਸਕਿਆ ਤੇ ਉਹ ਸੀਨ ਦੇ ਵਿੱਚੋਂ ਉਹ ਜਿਹੜਾ ਗੱਡਾ ਸੀ ਸਾਈਡ ਤੇ ਰਹਿ ਗਿਆ। ਪਰ ਇਸ ਥਾਵੇਂ ਤੁਸੀਂ ਇੱਕ ਥਾਂ ਇਸ ਸਾਈਡ ਜਿਹੜਾ ਉਹ ਗੱਡਾ ਤੁਸੀਂ ਖੜ੍ਹਾ ਹੋਇਆ ਦਿਖਾਈ ਤੁਹਾਨੂੰ ਦੇਊਗਾ ਉਸ ਫਿਲਮ ਦੇ ਵਿੱਚ, ਕਿਉਂਕਿ ਉਹਦੇ ਆਲੇ ਦੁਆਲੇ ਉਦੋਂ ਹਾੜ੍ਹੀ ਦਾ ਟਾਈਮ ਸੀਗਾ ਤੇ ਕਣਕ ਦੀਆਂ ਭਰੀਆਂ ਵਗੈਰਾ ਇੱਥੇ ਇਸ ਖੇਤ ਦੇ ਆਲੇ ਦੁਆਲੇ ਸੀਗੀਆਂ। ਤੇ 10 ਸਾਲਾਂ ਦੇ ਵਿੱਚ ਹੀ ਦੇਖੋ ਇਸ ਥਾਂ ਦੀ ਜਿਹੜੀ ਕਿੰਨੀ ਇਹ ਕੁਦਰਤੀ ਜਿਹੜੀ ਦਿੱਖ ਆ ਉਹ ਬਦਲ ਚੁੱਕੀ ਹੈ ਤੇ ਆ ਕਾਫੀ ਬੜੀਆਂ ਬੜੀਆਂ ਜਿਹੜੀਆਂ ਇਹ ਟਾਹਲੀਆਂ ਨੇ ਹੋ ਚੁੱਕੀਆਂ ਨੇ। ਤੇ ਮੈਨੂੰ ਬੜੀ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਪਿੰਡਾਂ ਦੇ ਵਿੱਚੋਂ ਬੜੀਆਂ ਸਾਰੀਆਂ ਜਿਹੜੀਆਂ ਸਾਂਝੀਆਂ ਜਾਇਦਾਦਾਂ ਤੀਆਂ ਜਾਂ ਟੋਭੇ ਸੇ, ਢਾਬਾਂ ਸੀਆਂ ਪਾਣੀ ਦੀਆਂ, ਉਹ ਲੋਕਾਂ ਨੇ ਰੋਕ ਲਈਆਂ। ਤੇ ਇਸ ਪੱਖ ਤੋਂ ਇਸ ਸਾਡੇ ਏਰੀਏ ਦੇ ਵਿੱਚ ਜਿਹੜਾ ਦਾਨਗੜ੍ਹ ਪਿੰਡ ਹੈ, ਉਹ ਬੜਾ ਸਿਆਣੇ ਲੋਕਾਂ ਦਾ ਪਿੰਡ ਹੈ। ਤੇ ਇਹਨਾਂ ਦਾ ਮੈਂ ਸ਼ੁਕਰੀਆ ਅਦਾ ਕਰਦਾ ਕਿ ਇਹਨਾਂ ਨੇ ਇਸ ਜਿਹੜਾ ਇਹ ਵਿਰਾਸਤੀ ਥਾਂ ਨੇ ਜਾਂ ਪਿੱਪਲ ਨੇ ਜਾਂ ਦਰਖਤ ਨੂੰ ਸਾਂਭ ਕੇ ਰੱਖਿਆ। ਤੇ ਇਵੇਂ ਜਿਵੇਂ ਸਾਨੂੰ ਹੋਰ ਵੀ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਪਿੰਡ ਹੈ ਜਾਂ ਸ਼ਹਿਰਾਂ ਦੇ ਲਾਗੇ ਥਾਂ ਨੇ ਜਾਂ ਕੁਦਰਤੀ ਵਾਤਾਵਰਨ ਆ, ਉਹ ਸਾਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਪਨੀਰੀਆਂ ਨੇ, ਬੱਚੇ ਆ ਛੋਟੇ ਛੋਟੇ ਜਾਂ ਵਿਦੇਸ਼ਾਂ ਦੇ ਵਿੱਚ ਜਾ ਰਹੇ ਹੈ, ਤੇ ਉੱਧਰ ਦੇ ਕਲਚਰ ਤੋਂ ਉਹ ਜਾਣਕਾਰ ਹੁੰਦੀ ਹੈ। ਜੇ ਉਹ ਨਾਲ ਦੀ ਨਾਲ ਇਸ ਪੰਜਾਬ ਦੇ ਨਾਲ ਜੁੜੇ ਰਹਿਣਗੇ ਤਾਂ ਹੋਰ ਵੀ ਅੱਛੀ ਗੱਲ ਹੋਊ। ਤੇ ਇਸ ਤਰ੍ਹਾਂ ਅਸੀਂ ਅੱਜ ਇਹ ਛੋਟੀ Kattu Virasat Channel ਲਈ ਇਹ ਵੀਡੀਓ ਬਣਾਈ ਹੈ ਤੇ ਸਾਨੂੰ ਆਸ ਹੈ ਕਿ ਤੁਸੀਂ ਸਾਡੀ ਇਸ ਵੀਡੀਓ ਨੂੰ ਦੇਖੋਗੇ ਤੇ ਆਪਦੇ ਕਮੈਂਟ ਵਗੈਰਾ ਕਰੋਗੇ ਤੇ ਤੁਹਾਡਾ ਧੰਨਵਾਦ।